ਪਿੰਡ ਧੁਲੇਤਾ ਵਿੱਚ ਬਾਬਾ ਬਾਲਕ ਨਾਥ ਭਵਨ ਦੀ ਬੇਅਦਬੀ, ਪਾਲਤੂ ਜਾਨਵਰ ਦੀ ਹੱਤਿਆ ਨਾਲ ਭਾਈਚਾਰੇ ਵਿੱਚ ਰੋਸ, ਦੋਸ਼ੀਆਂ ਦੀ ਮੁੜ ਗ੍ਰਿਫਤਾਰੀ ਦੀ ਮੰਗ। ਪਿੰਡ ਧੁਲੇਤਾ ਤੋਂ ਇੱਕ ਗੰਭੀਰ ਅਤੇ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਬਾਬਾ ਬਾਲਕ ਨਾਥ ਭਵਨ ਵਿੱਚ ਬੇਅਦਬੀ ਦੀ ਘਟਨਾ ਨੇ ਸਾਰੀ ਸੰਗਤ ਨੂੰ ਹਿਲਾ ਦਿੱਤਾ ਹੈ। ਮਿਤੀ 20 ਤੋਂ 21 ਅਕਤੂਬਰ ਦੀ ਦਰਮਿਆਨੀ ਰਾਤ ਕੁਝ ਅਣਪਛਾਤੇ ਸ਼ਰਾਰਤੀ ਤੱਤਾਂ ਵੱਲੋਂ ਭਵਨ ਵਿੱਚ ਲੱਗੇ ਧਾਰਮਿਕ ਝੰਡੇ ਹਟਾ ਕੇ ਬੇਅਦਬੀ ਕੀਤੀ ਗਈ। ਇਸੇ ਦੌਰਾਨ ਘਰ ਦੀ ਰਾਖੀ ਵਾਸਤੇ ਰੱਖੇ ਇੱਕ ਪਾਲਤੂ ਜਾਨਵਰ ਦੀ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ। ਇਹ ਘਟਨਾ ਸਾਹਮਣੇ ਆਉਂਦੇ ਹੀ ਪਿੰਡ ਧੁਲੇਤਾ ਸਮੇਤ ਆਸ-ਪਾਸ ਦੇ ਇਲਾਕਿਆਂ ਵਿੱਚ ਗੁੱਸੇ ਦੀ ਲਹਿਰ ਦੌੜ ਗਈ। ਪਿੰਡ ਦੇ ਬਾਜੀਗਰ ਭਾਈਚਾਰੇ ਅਤੇ ਧਾਰਮਿਕ ਸੰਗਤ ਨੇ ਇਸ ਕਿਰਤ ਨੂੰ ਧਾਰਮਿਕ ਤੇ ਸਮਾਜਿਕ ਤੌਰ ਤੇ ਬਹੁਤ ਨਿੰਦਣਯੋਗ ਦੱਸਿਆ ਹੈ। ਸੂਤਰਾਂ ਮੁਤਾਬਕ ਪਿੰਡ ਵਾਸੀਆਂ ਨੇ ਤੁਰੰਤ ਚੌਕੀ ਗੁਰਾਇਆ ਵਿੱਚ ਸ਼ਿਕਾਇਤ ਦਰਜ ਕਰਵਾਈ। ਸੀਸੀਟੀਵੀ ਫੁਟੇਜ ਦੀ ਜਾਂਚ ਦੌਰਾਨ ਦੋ ਨੌਜਵਾਨਾਂ, ਸੰਦੀਪ ਕੁਮਾਰ ਉਰਫ ਤੋਤਾ ਪੁੱਤਰ ਅਜੀਤ ਸਿੰਘ ਅਤੇ ਸਰਬਜੀਤ ਸਿੰਘ ਉਰਫ ਸਾਬੀ ਪੁੱਤਰ ਰਾਮਾ, ਵਾਸੀ ਧੁਲੇਤਾ ਦੀ ਪਹਿਚਾਣ ਹੋਈ। ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਪਰ ਬਾਅਦ ਵਿੱਚ ਰਿਹਾ ਕਰ ਦਿੱਤਾ ਗਿਆ। ਭਾਈਚਾਰੇ ਵੱਲੋਂ ਡੀਐਸਪੀ ਜਲੰਧਰ ਦਿਹਾਤੀ ਨੂੰ ਮੰਗ ਪੱਤਰ ਦੇ ਕੇ ਮੰਗ ਕੀਤੀ ਗਈ ਹੈ ਕਿ ਬਾਬਾ ਬਾਲਕ ਨਾਥ ਭਵਨ ਦੀ ਬੇਅਦਬੀ ਅਤੇ ਪਾਲਤੂ ਜਾਨਵਰ ਦੀ ਹੱਤਿਆ ਦੇ ਦੋਸ਼ੀਆਂ ਨੂੰ ਤੁਰੰਤ ਮੁੜ ਗ੍ਰਿਫਤਾਰ ਕਰਕੇ ਸਖਤ ਕਾਰਵਾਈ ਕੀਤੀ ਜਾਵੇ। ਸੰਗਤ ਦਾ ਕਹਿਣਾ ਹੈ ਕਿ ਇਹ ਘਟਨਾ ਸਿਰਫ ਧਾਰਮਿਕ ਅਪਮਾਨ ਨਹੀਂ, ਸਗੋਂ ਸਮਾਜਿਕ ਤੌਰ ਤੇ ਪਿੰਡ ਦੀ ਸ਼ਾਂਤੀ ਖਰਾਬ ਕਰਨ ਦੀ ਸਾਜ਼ਿਸ਼ ਹੈ। ਪਿੰਡ ਵਾਸੀਆਂ ਨੇ ਕਾਨੂੰਨ ਅਤੇ ਸ਼ਾਂਤੀ ਕਾਇਮ ਰੱਖਣ ਦੀ ਅਪੀਲ ਕਰਦਿਆਂ ਕਿਹਾ ਕਿ ਜੇ ਦੋਸ਼ੀਆਂ ਨੂੰ ਸਜ਼ਾ ਨਾ ਮਿਲੀ ਤਾਂ ਅਜਿਹੀਆਂ ਘਟਨਾਵਾਂ ਦਾ ਹੌਸਲਾ ਵਧੇਗਾ। ਇਸ ਮੌਕੇ ਪਤਵੰਤੇ ਸੱਜਣ ਗੱਜਣ ਸਿੰਘ ਰੈਲਮਾਜਰਾ, ਗਿਆਨਚੰਦ ਫੌਜੀ, ਰੋਹੀ ਰਾਮ ਹੇਠੋਂ ਬੇਟ ਖੜੀ ਸਮਾਜ ਮੈਨੇਜਰ HR, ਵੀਰਾ ਵਲਜੋਤ, ਰਣਜੀਤ ਸਿੰਘ ਤਨੇਤਾ, ਕਰੀਹਾ ਸਾਹਿਬ ਅਤੇ ਤਰਸੇਮ ਸਿੰਘ ਰੂਪਾਣੀ ਮੌਕੇ ਤੇ ਮੌਜੂਦ ਸਨ, ਜਿਨ੍ਹਾਂ ਨੇ ਸੰਗਤ ਨੂੰ ਇਕਜੁੱਟ ਰਹਿਣ ਦੀ ਅਪੀਲ ਕੀਤੀ ਅਤੇ ਇਨਸਾਫ ਦੀ ਮੰਗ ਕੀਤੀ।
ਬਾਜੀਗਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਾਜੀਗਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਭਰਾ ਗੱਜਣ ਸਿੰਘ ਰੈਲ ਮਾਜਰਾ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ। ਇੱਥੇ ਸਾਡਾ ਬਾਜੀਗਰ ਸਮਾਜ ਅੱਜ ਫਿਲੌਰ ਡੀਐਸਪੀ ਦਫ਼ਤਰ ਦੇ ਸਾਥ ਬਾਹਰ ਖੜਾ ਆ। ਸਿਰਫ ਸਾਡਾ ਅੱਜ ਇੱਕ ਮੰਗ ਪੱਤਰ ਦੇਣ ਦਾ ਕਾਰਨ ਇਹ ਆ, ਕਿਉਂਕਿ ਜਿਹੜਾ ਸਾਡਾ ਰਵਿਦਾਸ ਸਮਾਜ ਹੈ ਜਾਂ ਬਾਜੀਗਰ ਸਮਾਜ ਹੈ, ਇਹ ਸ਼ੁਰੂ ਤੋਂ ਪਹਿਲਾਂ ਇਕੱਠੇ ਹੁੰਦੇ ਆਏ ਆ। ਕੁਝ ਸ਼ਰਾਰਤੀ ਅਨਸਰਾਂ ਕੋਲੋਂ ਜੋ ਪਤਾ ਲੱਗਿਆ ਹੈ, ਜਿਹਦੇ ਕਰਕੇ ਅੱਜ ਅਸੀਂ ਦਰਖਾਸਤ ਦਿੱਤੀ ਆ ਡੀਐਸਪੀ ਸਾਹਿਬ ਕੋਲ। ਕੁਝ ਸਾਡੇ ਜਿਹੜੇ ਭਰਾ ਨੇ, ਇਹ ਅੱਗੇ ਵੀ ਉੱਪਰ ਵੀ ਪਹੁੰਚ ਕਰ ਰਹੇ ਆ। ਮੇਰੀ ਇਹੀ ਬੇਨਤੀ ਆ, ਕਿਉਂਕਿ ਸਾਡੇ ਜਿਹੜੇ ਇਹ ਬਰਾਦਰੀਆਂ ਨੇ, ਇਹਨਾਂ 'ਚ ਨਾ ਕੋਈ ਫੇਟ ਪਾਇਆ ਜਾਵੇ। ਜਿਵੇਂ ਪੰਚਾਇਤ ਨੇ ਕੋਈ ਜ਼ਮੀਨ ਵੰਡ ਕੇ ਦਿੱਤੀ ਹੋਈ ਆ, ਕੁਝ ਮਰਲੇ ਰਵਿਦਾਸ ਮਦਰ ਨੂੰ ਦਿੱਤੀ ਹੋਈ ਆ, ਕੁਝ ਰਕਬਾ ਸਾਡੇ ਬਾਜੀਗਰ ਬਰਾਦਰੀ ਨੂੰ ਦਿੱਤਾ ਆ। ਅਸੀਂ ਪ੍ਰਸ਼ਾਸਨ ਦੇ ਉੱਤੇ ਅੱਜ ਜਿਹੜਾ ਮੰਗ ਪੱਤਰ ਦੇ ਕੇ ਚੱਲੇ ਆ, ਇਸੇ ਕਰਕੇ ਦਿੱਤੇ ਆ, ਕਿਉਂਕਿ ਸਮਝਦਾਰੀ ਨਾਲ ਜਿੰਨੀ ਵੀ ਸਰਕਾਰ ਜਾਂ ਜਿੰਨੇ ਪੜ੍ਹੇ ਲਿਖੇ ਅਫਸਰ ਨੇ, ਇਸ ਦਾ ਨਿਤਾਰਾ ਕਰਨ ਤੇ ਜਿਹੜੀ ਇੱਥੇ ਵਧੀਕੀ ਹੋਈ ਆ ਸਿੱਧ ਪੌਣਾਹਾਰੀ ਬਾਬਾ ਬਾਲਕ ਨਾਥ ਦੀ, ਜੋ ਵੀਡੀਓ ਸਾਨੂੰ ਸਾਹਮਣੇ ਪਤਾ ਆਈ ਆ, ਉਹਦੀ ਜਾਂਚ ਕਰਕੇ ਉਹਤੇ ਪਰਚਾ ਦਰਜ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਡੀਐਸਪੀ ਦਫ਼ਤਰ ਧੁਲੇਤੇ ਦੇ ਮਸਲੇ ਵਿੱਚ ਆਏ ਸੀ। ਸਾਡੇ ਬਾਬਾ ਬਾਲਕ ਨਾਥ ਜੀ ਦੇ ਝੰਡੇ ਪੱਟੇ ਗਏ ਆ, ਉਹ ਬੇਅਦਬੀ ਵਾਲੇ ਮਸਲੇ ਦੇ ਵਿੱਚ ਅਸੀਂ ਆਏ ਹੋਏ ਸੀਗੇ। ਡੀਐਸਪੀ ਦਾ ਸਾਡਾ ਸਾਰਾ ਸਮਾਜ ਪਹੁੰਚਿਆ ਹੋਇਆ ਸੀ ਤੇ ਅਸੀਂ ਉਹ ਬੰਦਿਆਂ ਤੇ ਪਰਚੇ ਕਰਾਉਣੇ ਚਾਹੁੰਦੇ ਆ। ਸਾਡੀ ਵੱਧ ਤੋਂ ਵੱਧ ਇਹ ਅਪੀਲ ਆ ਵੀ ਉਹ ਬੰਦਿਆਂ ਤੇ ਪਰਚੇ ਹੋਣੇ ਚਾਹੀਦੇ, ਵੀ ਸਾਡੇ ਜਿੱਦਾਂ ਬਾਬਾ ਬਾਲਕ ਨਾਥ ਜੀ ਦੇ ਉਹਨੇ ਝੰਡੇ ਪੱਟੇ ਆ, ਉਹਨਾਂ ਦੇ ਬੰਦਿਆਂ ਦੇ ਪਰਚੇ ਹੋਣੇ ਚਾਹੀਦੇ ਆ ਕਿਸੇ ਵੀ ਹਾਲਤ ਦੇ ਵਿੱਚ। ਹਾਂਜੀ, ਸਾਡੀ ਪ੍ਰਸ਼ਾਸਨ ਅੱਗੇ ਇਹ ਮੰਗ ਆ ਵੀ ਉਹ ਬੰਦਿਆਂ ਦੇ ਉੱਤੇ ਕਿਹੜੇ ਕਹਿਣ ਤੇ ਕੀਤਾ ਆ ਉਹਨੇ, ਕਿਹਨੇ ਕਿੱਦਾਂ ਕਰਾਇਆ ਆ। ਉਹ ਬੰਦੇ ਸੀਸੀਟੀਵੀ ਸਾਡੇ ਕੈਮਰੇ ਦੇ ਵਿੱਚ ਆਏ ਹੋਏ ਆ। ਅਸੀਂ ਉਹ ਬੰਦਿਆਂ ਤੇ ਕਾਰਵਾਈ ਕਰਾਉਣਾ ਚਾਹੁੰਦੇ ਆ। ਸਾਡੀ ਇਹ ਮੰਗ ਆ ਸਾਡੇ ਸਾਰੇ ਬਾਬਾ ਬਾਲਕ ਨਾਥ ਦੀ ਸੰਗਤ ਨੂੰ ਵੀ ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਸਾਡੇ ਕੋਲ ਸਾਰਾ ਹੀ ਕੁਛ ਹੈ ਜੀ। ਹਾਂਜੀ, ਦੇਸ਼ ਵਿਦੇਸ਼ ਦੇ ਵਸਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਜੀ।
ਜੈਕਾਰਾ ਪੌਣਾ ਹਰੀ ਬਾਬਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਦੁੱਧਾ ਧਾਰੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰੋਹੀ ਰਾਮ, ਪਿੰਡ ਹੈਡੋਂ ਬੇਟ ਬਲਾਚੌਰ, ਜੋ ਕਿ ਖੜੀ ਸਮਾਜ ਦਾ ਮੈਂਬਰ ਆ। ਕੁਰੂਕਸ਼ੇਤਰ ਸਾਡੀ ਇੱਕ ਬਹੁਤ ਤਗੜੀ ਧਰਮਸ਼ਾਲਾ ਆ। ਸਾਡੀ ਜਿਹੜੀ ਬਾਜੀਗਰ ਬਰਾਦਰੀ ਆ, ਉਹ 5 ਤਰੀਕ ਹਰ ਮਹੀਨੇ ਉੱਤੇ ਇੱਕ ਪੰਚਾਇਤ ਹੁੰਦੀ ਆ, ਜਿੱਥੇ ਕਿ ਜਿਹਦੀਆਂ ਕੁੜੀਆਂ ਦਾ ਕੋਈ ਰੌਲਾ ਹੋਵੇ, ਕੋਈ ਲੜਾਈ ਝਗੜੇ ਦਾ ਰੌਲਾ ਹੋਵੇ, ਉਹਦੇ ਸੰਬੰਧੀ ਨਿਪਟਾਰੇ ਹੁੰਦੇ ਆ। ਮੈਂ ਬਰਾਦਰੀ ਅੱਗੇ ਬੇਨਤੀ ਕਰਦਾ ਆ, ਜਦ ਵੀ ਕੋਈ ਮਸਲਾ, ਕੋਈ ਸਮੱਸਿਆ ਆਪਣੇ ਬਰਾਦਰੀ ਵਿੱਚ ਭਾਰੀ ਪੈਂਦੀ ਆ, ਤੇ ਬਰਾਦਰੀ ਨੂੰ ਇਕੱਠ ਹੋਣਾ ਚਾਹੀਦਾ ਆ। ਇਹ ਨਹੀਂ ਆ ਵੀ ਅੱਜ ਮਸਲਾ ਇਹਦੇ ਤੇ ਪਿਆ ਆ, ਕੱਲ੍ਹ ਨੂੰ ਸਾਡੇ ਤੇ ਵੀ ਪੈ ਸਕਦਾ ਆ। ਅੱਜ ਪ੍ਰਸ਼ਾਸਨ ਏਕਤਾ ਦੇਖਦੀ ਆ, ਜਿਹੜੀ ਸਰਕਾਰ ਆ ਉਹ ਏਕਤਾ ਦੇਖਦੀ ਆ, ਲੋਕ ਇਕੱਠ ਦੇਖਦੇ ਆ ਵੀ ਬਾਜੀਗਰਾਂ ਦਾ ਇਕੱਠ ਕਿੰਨਾ ਆ। ਅਸੀਂ ਬਾਜੀਗਰ ਸਮਾਜ ਨੂੰ ਬੇਨਤੀ ਕਰਦੇ ਆ ਕਿ ਜਦ ਵੀ ਕਿਸੇ ਤੇ ਭਾਰੀ ਪਵੇ, ਵੱਧ ਤੋਂ ਵੱਧ ਇਕੱਠੇ ਹੋਇਆ ਕਰਨ। ਇਹ ਅਪੀਲ ਆ ਸਾਡੇ। ਇਹ ਨਹੀਂ ਆ ਵੀ ਅੱਜ ਇੱਥੇ ਮੁਸੀਬਤ ਪਈ ਆ ਤਾਂ ਇਹ ਹੀ ਝੱਲੇ। ਇਹ ਬਿਲਕੁਲ ਮੈਂ ਸਰਾਸਰ ਗਲਤ ਸਮਝਦਾ ਆ। ਬਾਕੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੱਜਣ ਸਿੰਘ ਰੈਲ ਮਾਜਰਾ, ਜੋ ਕਿ ਐਮਪੀ ਦਾ ਇਲੈਕਸ਼ਨ ਲੜੇ ਹਨ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹਨ। ਸਾਡੇ ਵੀਰਾ ਰਾਮ ਬਲਜੋਤ ਫਗਵਾੜੇ ਤੋਂ ਉਹ ਵੀ ਪਹੁੰਚੇ ਹਨ। ਵੀ ਰਣਜੀਤ ਸਾਨੂੰ ਆਵਾਜ਼ ਮਾਰੂਗਾ, ਸਮਾਜ ਨੂੰ ਮਾਰੂਗਾ, ਜਦ ਆਪਾਂ ਟਾਈਮ ਸਾਨੂੰ ਡੀਐਸਪੀ ਸਾਹਿਬ ਦਵੇਗਾ ਤੇ ਵੱਧ ਤੋਂ ਵੱਧ ਸਾਡਾ ਸਮਾਜ ਇੱਥੇ ਇਕੱਠਾ ਹੋਣਾ ਚਾਹੀਦਾ। ਅਸੀਂ ਆਪਣੇ ਬਾਜੀਗਰ ਨੂੰ ਕਿਤੇ ਨੀਵਾਂ ਨਹੀਂ ਦਿਖਾਣਾ। ਸਾਡਾ ਬਾਜੀਗਰ ਸਮਾਜ ਬਹੁਤ ਆ, ਪਾਣੀਪਤ ਤੋਂ ਲੈ ਕੇ ਜੰਮੂ ਤੱਕ, ਜੰਮੂ ਤੋਂ ਲੈ ਕੇ ਪਠਾਨਕੋਟ ਤੱਕ, ਚੰਡੀਗੜ੍ਹ, ਜੀਰਕਪੁਰ, ਹਰਿਆਣੇ ਦੇ ਵਿੱਚ ਸਾਡਾ ਬਾਜੀਗਰ ਸਮਾਜ ਬਹੁਤ ਆ। ਅਸੀਂ ਕਿਸੇ ਨੂੰ ਨੀਵਾਂ ਨਹੀਂ ਦਿਖਾਣ ਦੇਵਾਂਗੇ। ਕੋਈ ਇਹ ਨਾ ਸਮਝੇ ਕਿ ਸਾਡੇ ਬਾਜੀਗਰ ਨੂੰ ਕੋਈ ਦਬ ਲਵੇਗਾ। ਚਾਹੇ ਉਹ ਕਿਤੇ ਵੀ ਬੈਠਾ ਹੋਵੇ, ਜਿਹਨੂੰ ਵੀ ਲੋੜ ਪਵੇ, ਸਾਡਾ ਨੰਬਰ 79865 22386। ਜਦ ਵੀ ਲੋੜ ਪਵੇ, ਅਸੀਂ ਬਾਜੀਗਰ ਸਮਾਜ ਲੈ ਕੇ, ਇਕੱਠ ਲੈ ਕੇ, ਚਾਹੇ ਸਾਨੂੰ ਧਰਨਾ ਕਰਨਾ ਪਵੇ, ਚਾਹੇ ਰੋਡ ਜਾਮ ਕਰਨਾ ਪਵੇ, ਅਸੀਂ ਮਸਲੇ ਦਾ ਹੱਲ ਕਰਾਂਗੇ। ਜੇ ਬੇਅਦਬੀ ਹੋਈ ਆ ਤਾਂ ਕਿਉਂ ਕੀਤੀ ਆ? ਜਦ ਪੰਚਾਇਤ ਇੱਕ, ਪਿੰਡ ਇੱਕ, ਜਦ ਜ਼ਮੀਨ ਦੂਜੇ ਸਮਾਜ ਨੂੰ ਵੀ ਦੇ ਦਿੱਤੀ ਆ ਤਾਂ ਇਹਨਾਂ ਨੂੰ ਵੀ ਦਿੱਤੀ ਆ, ਤੇ ਫਰਕ ਕਾਹਦਾ? ਮੈਂ ਸਰਕਾਰ ਅੱਗੇ ਬੇਨਤੀ ਕਰਦਾ ਹਾਂ ਤੇ ਪ੍ਰਸ਼ਾਸਨ ਨੂੰ ਦਬਾਅ ਵਿੱਚ ਨਹੀਂ ਰਹਿਣਾ ਚਾਹੀਦਾ।
ਫੈਸਲਾ ਕਰਨਾ ਹੋਣਾ ਨਿਰਪੱਖ ਹੋ ਕੇ ਕਰਨਾ ਚਾਹੀਦਾ। ਭਗਵੰਤ ਮਾਨ ਸਰਕਾਰ ਦੀ ਅਸੀਂ ਵੋਟਾਂ ਪਾਈਆਂ ਆਮ ਪਾਰਟੀ ਨੂੰ, ਆਮ ਪਾਰਟੀ ਨੂੰ ਵੋਟਾਂ ਤਾਂ ਪਾਈਆਂ ਕਿ ਸਾਡੀ ਨਵੀਂ ਸਰਕਾਰ ਆਵੇ। ਨਵੀਂ ਸਰਕਾਰ ਆਈ ਆ, ਸਾਨੂੰ ਆਸ ਆ ਕਿ ਸਾਡਾ ਨਿਰਪੱਖ ਹੋ ਕੇ ਫੈਸਲਾ ਹੋਵੇਗਾ। ਜੋ ਬੰਦਾ ਵਾਅਦਾ ਕਰਤਾ, ਵਾਅਦਾ ਕਰੂਗਾ। ਜੋ ਬੰਦਾ ਜੋ ਵੀ ਮੰਨ ਲਾ ਕੋਈ ਝੰਡੇ ਪੱਟੇ ਹਨ, ਬੇਅਦਬੀ ਕੀਤੀ ਹੈ, ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਸਮਾਜ ਨੂੰ ਸ਼ਾਂਤੀ ਆਵੇ। ਸਾਡੇ ਬਾਜੀਗਰ ਭਾਈਚਾਰੇ ਨੂੰ ਸਾਡੇ ਮਨ ਵਿੱਚ ਇੱਕ ਬਹੁਤ ਹੀ ਗੁੱਸਾ ਆ, ਇਹ ਰੋਸ ਆ ਕਿ ਇਹਦੇ ਪ੍ਰਤੀ ਜੋ ਪ੍ਰਸ਼ਾਸਨ ਹੈ ਉਹ ਜਲਦੀ ਤੋਂ ਜਲਦੀ ਕਾਰਵਾਈ ਕਰੇ। ਇੰਨਾ ਕਹਿੰਦਾ ਹੋਇਆ ਮੈਂ ਰੋਹੀ ਰਾਮ ਪਿੰਡ ਹੈਡੋਬੇਟ ਸਾਰੇ ਸਮਾਜ ਨੂੰ ਬੇਨਤੀ ਕਰਦਾ, ਜਦ ਵੀ ਦੁਬਾਰਾ ਕੋਈ ਮੀਟਿੰਗ ਕਰੇ ਜਾਂ ਇਕੱਠ ਰੱਖਣ ਤੇ ਵੱਧ ਤੋਂ ਵੱਧ ਇੱਥੇ ਆ ਕੇ ਆਪਣੇ ਸ਼ਾਮਿਲ ਹੋਣ। ਧੰਨਵਾਦ।
ਜਿਹੜੇ ਬੇਅਦਬੀ ਕਰਨ ਵਾਲੇ ਦੋ ਵਿਅਕਤੀ ਜਿਹੜੇ ਕੈਮਰੇ ਦੇ ਵਿੱਚ ਕੈਦ ਹੋ ਚੁੱਕੇ ਆ, ਉਹ ਪੁਲਿਸ ਪ੍ਰਸ਼ਾਸਨ ਨੇ ਕਾਬੂ ਕਰਤੇ ਕਿ ਨਹੀਂ?
ਸਰ, 112 ਤੇ ਕੰਪਲੇਂਟ ਪਾਈ ਗਈ ਸੀ ਆਨਲਾਈਨ ਕੰਟਰੋਲ ਰੂਮ ਨੂੰ, ਜੋ ਕਿ ਉਹਨਾਂ ਨੂੰ ਪੁਲਿਸ ਚੌਂਕੀ ਨੂੰ ਭੇਜੀ ਗਈ। ਉਹ ਦੋਸ਼ੀਆਂ ਦੀ ਪਛਾਣ ਵੀ ਹੋ ਗਈ, ਪੁਲਿਸ ਨੇ ਉਹਨਾਂ ਨੂੰ ਆਇਡੈਂਟੀਫਾਈ ਵੀ ਕਰ ਲਿਆ, ਪਰ ਚੌਂਕੀ ਦੇ ਵਿੱਚ ਫੈਸਲੇ ਦਾ ਦਬਾਅ ਬਣਾ ਰਹੇ ਆ ਵੀ ਫੈਸਲਾ ਕਰ ਲਓ, ਵੀ ਗਲਤੀ ਮੰਨਦੇ ਆ।
ਘੁਮਾ ਦਿਆ ਕਰ।
ਕਹਿੰਦੇ ਵੀ ਦਾਰੂ ਪੀਤੀ ਚ ਹੋ ਗਿਆ, ਵੀ ਦਾਰੂ ਪੀਤੀ ਸਾਡੇ ਬਾਬਾ ਬਾਲਕ ਨਾਥ ਜੀ ਦੇ ਝੰਡੇ ਹੀ ਪੱਟਣੇ ਉਹਨਾਂ ਨੂੰ ਦਿਖੇ, ਵੀ ਹੋਰ ਕੁਝ ਪਿੰਡ ਵਿੱਚ ਹੈ ਨਹੀਂ ਸੀ। ਇੱਕ ਦਿਨ ਪਹਿਲਾਂ ਉਹਨਾਂ ਨੇ ਉਸ ਬੇਜ਼ੁਬਾਨ ਕੁੱਤੇ ਨੂੰ ਦਵਾਈ ਪਾ ਕੇ ਮਾਰਿਆ ਗਿਆ, ਜਿਹਨੂੰ ਚੁੱਕ ਕੇ ਉਹ ਰੇਹੜੀ ਤੇ ਪਾ ਕੇ ਉਹਨਾਂ ਦਾ ਬੰਦਾ ਸੁੱਟਣ ਜਾਂਦਾ ਪਿਆ। ਉਹਦੀ ਸੀਸੀਟੀਵੀ ਫੁਟੇਜ ਵੀ ਸਾਡੇ ਕੋਲ ਆ। ਸੋ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਜਿਹਦੇ ਦਬਾਅ ਵਿੱਚ ਆ, ਕਿਉਂਕਿ ਕਾਰਵਾਈ ਕਿਉਂ ਨਹੀਂ ਹੋ ਰਹੀ? ਜਦ ਅਸੀਂ 112 ਤੇ ਕੰਪਲੇਂਟ ਪਾਈ ਆ, ਉਸ ਦੇ ਬਾਵਜੂਦ ਵੀ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਚੌਂਕੀ ਵੱਲੋਂ ਕੀਤੀ ਗਈ।
ਮੈਂ ਘੁਮਾ ਕੇ ਬਣਾਈ।
ਆਏ ਦਿਨ ਲਗਾਤਾਰ ਸਰ ਜੇ ਦੇਖਿਆ ਜਾਵੇ ਤੇ ਧੁਲੇਤਾ ਪਿੰਡ ਦਾ ਕਿਉਂ ਮਸਲਾ ਸਾਹਮਣੇ ਆ ਰਿਹਾ ਬਾਰ-ਬਾਰ?
ਧੁਲੇਤੇ ਪਿੰਡ ਦਾ ਮਸਲਾ ਭਾਜੀ ਇਸ ਕਰਕੇ ਸਾਹਮਣੇ ਆ ਰਿਹਾ ਆ ਵੀ ਸਾਡਾ ਉੱਥੇ ਦਰਬਾਰ ਆ, 5-6 ਸਾਲ ਤੋਂ ਪੁਰਾਣਾ ਬਣਿਆ ਹੋਇਆ ਆ। ਉਹ ਇਹ ਕਹਿੰਦੇ ਆ ਵੀ ਅਸੀਂ ਉਹ ਜਿਹੜਾ ਗੜੀ ਸਾਹਿਬ ਇਹਨਾਂ ਨੂੰ ਮਤਾ ਪਾ ਕੇ ਦੇ ਕੇ ਗਿਆ ਹੋਇਆ ਸੀਗਾ, ਉਹਦੇ ਵਿੱਚ ਇਹਨਾਂ ਨੂੰ ਕੋਈ ਗੇਟ ਨਹੀਂ ਦੇ ਕੇ ਗਿਆ ਸੀ ਉਹ। ਫੇਰ ਵੀ ਪੰਚਾਇਤ ਨੇ ਸਾਡੀ ਮਦਦ ਕੀਤੀ ਹੈ, ਵੀ ਸਾਡੇ ਪਿੰਡ ਨੇ ਸਾਰੇ ਸਮਾਜ ਕੀਤੀ ਤੇ ਬਾਜ਼ੀਗਰ ਭਾਈਚਾਰੇ ਦੇ ਚਾਰ ਘਰ ਆ, ਵੀ ਤੁਸੀਂ ਉਹਨਾਂ ਨਾਲ ਧੱਕਾ ਨਾ ਕੀਤਾ ਜਾਵੇ। ਪੰਚਾਇਤ ਨੇ ਆਪਣੀ ਪਾਰਕ ਦੇ ਵਿੱਚੋਂ ਉਹਨਾਂ ਨੂੰ 16 ਫੁੱਟ ਰਾਹ ਦਿੱਤਾ ਗਿਆ ਆ। ਫੇਰ ਵੀ ਉਹ ਬੰਦੇ ਜਿੱਦਾਂ ਕਰਨੋਂ ਹਟਦੇ ਨਹੀਂ। ਇਹ ਜਿਹੜਾ ਸਾਡਾ ਬਾਬਾ ਬਾਲਕ ਨਾਥ ਜੀ ਦਾ ਪੌਣਾਹਾਰੀ ਦਾ ਮੰਦਿਰ ਆ, ਉਹ ਉਹਨਾਂ ਨੂੰ ਰੁਕਾਵਟ ਪਾ ਰਿਹਾ ਆ। ਉਹ ਕਹਿੰਦੇ ਅਸੀਂ ਮੰਦਿਰ ਪੱਟਣਾ ਹੀ ਪੱਟਣਾ ਆ। ਅਸੀਂ ਕਦੀ ਵੀ ਇਸ ਹਾਲਤ ਦੇ ਵਿੱਚ ਅਸੀਂ ਉਹ ਪੱਟਣ ਨਹੀਂ ਦੇਵਾਂਗੇ। ਹਾਂਜੀ।
ਪ੍ਰਸ਼ਾਸਨ ਨੇ ਆਪਾਂ ਨੂੰ ਕੀ
ਨਾ ਨਾ ਲੋੜ
ਨਹੀਂ, ਬਾਜੀਗਰ ਸਮਾਜ ਜਿੰਦਾਬਾਦ।
ਪ੍ਰਸ਼ਾਸਨ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਵੀ ਕਾਰਵਾਈ ਕੀਤੀ ਜਾਊਗੀ। ਅੱਜ ਡੀਐਸਪੀ ਸਾਹਿਬ ਨੂੰ ਰਿਪੋਰਟ ਦੇ ਦਿੱਤੀ ਗਈ ਆ ਜੀ।
ਘੁਮਾ ਕੇ ਬਣਾਵਾਂ
2 ਮਿੰਟ ਮੈਂ ਕਰਦਾ ਫੋਨ।
ਮਾੜਾ ਘੁਮਾ ਕੇ ਬਣਾ ਦੇ।
49 21 154 ਮੇਰਾ ਨੰਬਰ ਆ ਭਾਜੀ। ਜੇ ਕਿਸੇ ਨੇ ਵੀ ਮੇਰੇ ਭੈਣ ਭਰਾ ਨੇ ਮੇਰੇ ਨਾਲ ਕੋਈ ਸੰਪਰਕ ਕਰਨਾ ਹੋਵੇ, ਕਰ ਸਕਦਾ ਭਾਜੀ।
ਹਾਂ, ਮੈਂ ਕਿਤੇ
ਆਪਾਂ ਸਾਰੀ ਘਟਨਾ ਦੀ ਦੱਸਾਂਗੇ ਉਹਨਾਂ ਨੂੰ ਜੀ।
ਨੰਬਰ 333।
333 ਹੈ।
ਇੱਧਰ ਆ ਮਾੜਾ ਜਿਹਾ ਮੈਂ।